ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਤਿ ਸ਼੍ਰੀ ਅਕਾਲ ਦੋਸਤੋ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ ਧੱਕੇਸ਼ਾਹੀ।
ਬੈਠੇ ਹੋ, ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਹੋ।
ਹੋਇਆ ਇਹ ਹੈ ਜੀ, ਸਾਡਾ ਇਹ ਫਗਵਾੜਾ ਗੇਟ ਮਹੱਲਾ, ਇੱਥੇ ਨਾ ਰੈਜ਼ੀਡੈਂਸ਼ੀਅਲ 'ਚ ਕਿਸੇ ਬੰਦੇ ਨੇ ਮਕਾਨ ਲਿਆ।
ਅੱਛਾ ਜੀ।
ਉਹ ਮਕਾਨ ਲੈ ਕੇ ਉੱਥੇ ਉਹ ਦੁਕਾਨ ਬਣਾ ਰਿਹਾ, ਜਿਹਦੀ ਕੰਪਲੇਂਟ ਅਸੀਂ ਪਿਛਲੇ ਮਹੀਨੇ ਦਸ ਤਰੀਕ ਦੀ ਕਾਰਪੋਰੇਸ਼ਨ 'ਚ ਦੇ ਚੁੱਕੇ ਹਾਂ।
ਅੱਛਾ ਜੀ।
ਐਮਟੀਪੀ ਸਾਹਿਬ ਨੂੰ ਦੇ ਚੁੱਕੇ ਹਾਂ, ਕਮਿਸ਼ਨਰ ਸਾਹਿਬ ਨੂੰ ਦੇ ਚੁੱਕੇ ਹਾਂ ਤੇ ਉਹਦੀ ਅੱਜ ਤੱਕ ਕੋਈ ਕਾਰਵਾਈ ਨਹੀਂ ਹਲੇ ਹੋਈ।
ਜੀ। ਜੀ।
ਤੇ ਆਪਾਂ ਇਹਨਾਂ ਨੂੰ ਟਾਈਮ ਦੀ ਟਾਈਮ ਇਨਫੋਰਮ ਵੀ ਕਰਦੇ ਰਹੇ ਹਾਂ ਕਿ ਇਹ ਕੰਮ ਚੱਲ ਰਿਹਾ ਜਾਂ ਆਪਣਾ ਉਹ ਕਰ ਰਹੇ ਆ, ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ। ਨੋਟਿਸ ਨਹੀਂ ਲੱਗਾ, ਨਾ ਉਹਨਾਂ ਨੂੰ ਕੋਈ ਨੋਟਿਸ ਪਹੁੰਚਿਆ ਆ।
ਕੀ ਨਾਮ ਭਾਜੀ ਉਹ ਬੰਦੇ ਦਾ?
ਉਹਨਾਂ ਦਾ ਕੋਈ ਬੰਦਾ ਹੈ ਜੀ, ਉਹ ਯਸ਼ਪਾਲ ਖੰਨਾ ਹੈ ਜੀ ਕੋਈ।
ਅੱਛਾ ਜੀ।
ਔਰ ਉਹਦੀ ਜਾਂ ਉਹਦੇ ਬੇਟੇ ਨੇ ਲਈ ਆ, ਕਿੰਨੇ ਲਈ ਆ, ਹੈ ਉਹਨਾਂ ਦੀ ਆ, ਉਹੀ ਆਂਦੇ ਆ। ਅੱਜ ਵੀ ਉਹ ਆਏ ਸੀ ਤੇ ਅੱਜ ਆ ਕੇ ਉਹਨਾਂ ਨੇ ਇੱਥੇ ਆਂਦੇ ਉਹ ਦੁਪਹਿਰ ਦੇ ਟਾਈਮ, ਜਦੋਂ ਬੰਦੇ ਘਰ ਨਹੀਂ ਹੁੰਦੇ, ਸਾਰੇ ਕੰਮਾਂ ਕਾਰ ਵਾਲੇ ਬੰਦੇ ਆ, ਇੱਥੇ ਵਿਹਲਾ ਤਾਂ ਕੋਈ ਹੈ ਨਹੀਂਗਾ।
ਭਾਈ, ਤੁਸੀਂ ਪਿਛਲੇ ਸਮੇਂ 'ਚ ਵੀ ਇਹ ਥੋੜੇ ਦਿਨ ਪਹਿਲਾਂ
ਦੋ ਤਿੰਨ ਵਾਰੀ ਇਹ ਆਪਣਾ ਦੋ ਤਿੰਨ ਵਾਰੀ ਹੋ ਚੁੱਕਾ ਜੀ, ਮੀਡੀਆ 'ਚ ਖਬਰ ਲੱਗ ਚੁੱਕੀ ਆ, ਪਰ ਕਾਰਪੋਰੇਸ਼ਨ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਨਾ ਉਹ ਕੰਮ ਕਰਦੇ ਆ। ਅੱਜ ਉਹ ਮੁੰਡੇ ਲੈ ਕੇ ਆਏ ਆ ਨਾਲ।
ਆਏ ਪਏ ਹੋ, ਤੁਹਾਨੂੰ ਸਾਰਾ ਪਤਾ ਕੀ ਮਾਮਲਾ ਵਾ, ਐਸਐਸਓ ਨਾਲ ਦੱਸਣਾ ਪਏਗਾ ਕੀ ਹੈਗਾ ਵਾ।
ਜੀ ਸਰ, ਕੋਈ
ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਮੁਹੱਲਾ ਨਿਵਾਸੀ
ਮਾਮਲਾ ਆ ਰਹੇ ਅਫਸਰ ਆ ਰਹੇ ਦਸ ਮਿੰਟ ਤੱਕ।
ਤੇ ਇੰਨੇ ਤੇ ਕਾਫੀ ਟਾਈਮ ਦੇ ਖੜੇ ਹੋ।
ਆ ਰਹੇ ਸਰ, ਅਫਸਰ ਆ ਰਹੇ ਦਸ ਮਿੰਟ ਆ ਰਹੇ ਸਰ, ਦਸ ਮਿੰਟ ਦੇ ਸਰ ਆ ਰਹੇ।
ਅੱਜ ਇੱਥੇ ਪ੍ਰਦਰਸ਼ਨ ਹੋ ਰਿਹਾ, ਕੀ ਮਾਮਲਾ ਕੀ ਹੈ, ਦੱਸੋ ਸਰ।
ਉਹ ਯਾਰ, ਮੈਂ ਮੈਨੂੰ ਪਤਾ ਉਹ ਕੰਮ ਹੋਰ ਕੰਮ ਕਰਕੇ ਆਇਆ, ਮੈਂ ਤਾਂ ਵੈਸੇ ਆਇਆ ਸੀ।
ਪਤਾ ਨਹੀਂ ਤੁਹਾਨੂੰ ਇਹ ਕੀ ਹੋ ਰਿਹਾ? ਅੱਛਾ।
ਇਹ ਐਸਐਚਓ ਸਾਹਿਬ ਨੂੰ ਜਾਂ ਇਹਨਾਂ ਨੂੰ ਪਤਾ ਹੋਊ।
ਸਰ, ਕਿੰਨੇ ਸਮੇਂ ਤੋਂ ਧਰਨਾ ਇੱਥੇ ਲੱਗਾ ਹੋਇਆ ਹੈ? ਘੰਟਾ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੱਲਾ ਭਾਈ, ਅਜੇ ਤੱਕ ਕੋਈ ਇੱਥੇ ਮੁਲਾਜ਼ਮ ਨਹੀਂ ਪਹੁੰਚਿਆ। ਕੀ ਕਹਿਣਾ ਉਹਦੇ ਬਾਰੇ ਤੁਹਾਡਾ?
ਮੁਲਾਜ਼ਮ ਚਾਰ ਮੁਲਾਜ਼ਮ ਹੈਗੇ।
ਨਹੀਂ, ਸੀਨੀਅਰ ਮੁਲਾਜ਼ਮ ਨਹੀਂ ਪਹੁੰਚਿਆ ਜਿੰਨਾ ਕੋ ਬਾਈਟ ਕਲੀਅਰ ਕਰਨੀ ਹੈ ਜਾਂ ਕੁਝ?
ਕੀਤਾ ਜੀ, ਇਨਫੋਰਮ ਕੀਤਾ ਮੈਂ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਬੰਦਾ ਜੇਲ੍ਹ ਛੱਡ ਕੇ।
ਠੀਕ।